ਐਕਸ਼ਨ ਹੋਇਆ, ਆਂਦੇ ਹੀ ਕਹਿੰਦੀ ਹੈ ਜੀ ਮੈਂ ਮੀਡੀਆ ਬੁਲਾਉਣ ਲੱਗੀ 400 ਰੁਪਏ ਦੀ ਚੀਜ਼ ਪਿੱਛੇ। ਆਂਦੇ ਹਸਬੰਡ ਮੇਰੇ ਦੇ ਕਾਲਰ ਫਾੜਿਆ ਗਿਆ ਪਹਿਲਾਂ। ਇਹ ਦੇਖੋ, ਜੇ ਇੱਕ ਜਨਾਨੀ ਨੂੰ ਕੋਈ ਪਰਸਨ ਕੁੱਟ ਰਿਹਾ ਤੇ ਉਹਦਾ ਹਸਬੰਡ ਖੜਾ ਹੋ ਕੇ ਵੀਡੀਓ ਬਣਾਏਗਾ?
ਮਹਿਲਾ ਨੂੰ ਹੱਥ ਮਰੋੜ ਕੇ ਉਸ ਦੇ ਉੱਪਰ ਕੜਿਆਂ ਦੇ ਨਾਲ ਵਾਰ ਕਰਨਾ, ਉਸ ਨੂੰ ਕੁੱਟਣਾ ਚੰਗੀ ਤਰੀਕੇ ਦੇ ਨਾਲ, ਤੁਸੀਂ ਇਸ ਚੀਜ਼ ਨੂੰ ਗਲਤ ਮੰਨਦੇ ਹੋ, ਨਹੀਂ ਮੰਨਦੇ ਹੋ?
ਲੜਾਈ ਝਗੜਾ ਲੇਡੀਜ਼ ਨਾਲ ਸਟਾਰਟ ਹੋਇਆ ਤੇ ਫਿਰ ਸਟਾਰਟਿੰਗ ਤੋਂ ਪਹਿਲਾਂ ਆਲਰੇਡੀ ਉਹ ਕੱਪੜੇ ਘਰੋਂ ਹੀ ਪਾੜ ਕੇ ਲਿਆਇਆ।
ਹੁਣ ਵੀਡੀਓ ਵਿੱਚ ਸਾਹਮਣੇ ਜੇ ਮੈਂ ਆਇਆ ਤੇ ਛੁਡਾਇਆ ਤੇ ਉਹ ਮੇਰੇ ਹੱਥੀ ਪਈ ਏ। ਆ ਸਭ ਕੁਝ ਤੁਹਾਡੇ ਸਾਹਮਣੇ ਹੈਗਾ ਜੀ।
ਬੀਤੇ ਕੱਲ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਅੱਗ ਵਾਂਗੂ ਫੈਲ ਰਹੀ ਹੈ, ਜਿਸ ਦੇ ਵਿੱਚ ਇੱਕ ਸਰਦਾਰ ਆਦਮੀ ਵੱਲੋਂ ਇੱਕ ਲੜਕੀ ਦੇ ਨਾਲ ਜਿਹੜਾ ਹੈ ਉਹ ਕੁੱਟਮਾਰ ਕੀਤੀ ਜਾ ਰਹੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ। ਕੜੇ ਦੇ ਨਾਲ ਵਾਰ ਕੀਤਾ ਗਿਆ। ਅੱਜ ਪ੍ਰੈਸ ਕਾਨਫਰੰਸ ਵੀ ਉਸ ਲੇਡੀ ਵੱਲੋਂ ਕੀਤੀ ਗਈ ਹੈ, ਜਿਸ ਦੇ ਵੱਲੋਂ ਕਾਫੀ ਇਲਜ਼ਾਮ ਲਗਾਏ ਗਏ ਨੇ, ਜਿਸ ਤੋਂ ਬਾਅਦ ਉਹ ਪਰਿਵਾਰ ਅਤੇ ਸਿੱਖ ਤਾਲਮੇਲ ਕਮੇਟੀ ਜਿਹੜਾ ਹੈ ਉਹ ਥਾਣਾ 4 ਦੇ ਵਿੱਚ ਪਹੁੰਚਿਆ ਹੋਇਆ ਹੈ। ਕਈ ਇਲਜ਼ਾਮ ਇਹਨਾਂ ਵੱਲੋਂ ਵੀ ਲਗਾਏ ਜਾ ਰਹੇ ਨੇ, ਕਈ ਗੱਲਾਂ ਇਹਨਾਂ ਵੱਲੋਂ ਵੀ ਕਹੀਆਂ ਜਾ ਰਹੀਆਂ ਨੇ। ਉਹ ਪੂਰੀ ਗੱਲ, ਪੂਰਾ ਮਸਲਾ ਕੀ ਹੈ, ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਉਹ ਪਰਿਵਾਰ ਸਾਡੇ ਨਾਲ ਹੈਗਾ ਹੈ, ਜਿਨ੍ਹਾਂ ਵੱਲੋਂ ਜਿਹੜਾ ਹੈਗਾ ਉਹ ਲੇਡੀ ਕਹਿ ਰਹੀ ਹੈ, ਜਿਨ੍ਹਾਂ ਦੇ ਹਸਬੈਂਡ ਵੱਲੋਂ ਜਿਹੜਾ ਹੈ ਕੁੱਟਮਾਰ ਕੀਤੀ ਗਈ ਹੈ, ਉਹਨਾਂ ਦੇ ਵਾਈਫ ਨਾਲ ਹੈਗੇ ਨੇ। ਅੱਛਾ, ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਉਹ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੁੱਟਮਾਰ ਕੀਤੀ ਜਾ ਰਹੀ ਹੈਗੀ ਇੱਕ ਲੇਡੀ ਵੱਲੋਂ। ਉਸ ਵੀਡੀਓ ਨੂੰ ਤੁਸੀਂ ਦੇਖਿਆ, ਸਭ ਤੋਂ ਪਹਿਲਾਂ ਤੁਹਾਨੂੰ ਕੀ ਜਿਹੜਾ ਹੈ ਰਿਐਕਸ਼ਨ ਤੁਹਾਡਾ ਕੀ ਰਿਹਾ ਉਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਮੈਂ ਸਿੱਖ ਤਾਲਮੇਲ ਕਮੇਟੀ ਦਾ ਤਹਿ ਦਿਲੋਂ ਸਤਿਕਾਰ ਕਰਦੀ ਹਾਂ, ਧੰਨਵਾਦ ਕਰਦੀ ਹਾਂ, ਆਪਣੇ ਕੌਂਸਲਰ ਸਾਹਿਬ ਦਾ ਧੰਨਵਾਦ ਕਰਦੀ ਹਾਂ। ਮੇਰੀ ਬਿਲਕੁਲ ਸੁਣਵਾਈ ਨਹੀਂ ਸੀ, ਜਿਨ੍ਹਾਂ ਨੇ ਸਿੱਖ ਤਾਲ ਕਮੇਟੀ ਤੱਕ ਮੇਰੀ ਗੱਲ ਪਹੁੰਚਾਈ ਤੇ ਅੱਜ ਇਕੱਠੇ ਹੋ ਕੇ ਮੈਨੂੰ ਇਨਸਾਫ ਦਿਵਾਇਆ। ਸਰ, ਜਿਹੜੀ ਵੀ ਇਹ ਕੁੱਟਮਾਰ ਕੀਤੀ ਗਈ, ਜੋ ਵੀ ਇਹ ਕੀਤਾ ਗਿਆ, ਪਹਿਲੇ ਲੇਡੀਜ਼ ਵੱਲੋਂ ਐਕਸ਼ਨ ਹੋਇਆ, ਆਂਦੇ ਹੀ ਕਹਿੰਦੀ ਹੈ ਜੀ ਮੈਂ ਮੀਡੀਆ ਬੁਲਾਉਣ ਲੱਗੀ 400 ਰੁਪਏ ਦੀ ਚੀਜ਼ ਪਿੱਛੇ। ਆਂਦੇ ਹਸਬੰਡ ਮੇਰੇ ਦੇ ਕਾਲਰ ਫਾੜਿਆ ਗਿਆ ਪਹਿਲਾਂ। ਇਹ ਦੇਖੋ, ਇਹ ਪ੍ਰੂਫ ਉਹਨਾਂ ਦੇ ਨੇ, ਸਾਡੇ ਨਹੀਂ ਕੋਈ ਪ੍ਰੂਫ। ਸਾਡੇ ਕੋਲੋਂ ਸਿੰਗਲ ਉੱਥੇ ਪਰਸਨ ਸੀ, ਕੋਈ ਪਰਸਨ ਨਹੀਂ ਸੀਗੇ, ਇਕੱਲੇ ਮੇਰੇ ਹਸਬੰਡ ਸੀ, ਇੱਕ ਸਟਾਫ ਸੀ। ਸਟਾਫ ਨੂੰ ਆਂਦੇ ਹੀ ਕਹਿੰਦੀ ਹੈ ਜੀ ਮੈਂ ਮੀਡੀਆ ਬੁਲਾਉਣ ਲੱਗੀ ਹਾਂ। ਉਸ ਦੌਰਾਨ ਛੋਟਾ ਬ੍ਰਦਰ ਘਰ ਖਾਣਾ ਖਾਣ ਲਈ ਆਇਆ ਸੀ। ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਦਿਲਪ੍ਰੀਤ ਨੂੰ ਭੇਜੋ, ਇੱਕ ਲੇਡੀ ਔਰ ਹਸਬੰਡ ਆ ਕੇ ਨਾ ਬਹੁਤ ਬੋਲਦੇ ਪਏ ਹੈ।
ਤੇ ਆਂਦੇ ਹੀ ਉਹਨਾਂ ਨੇ ਕਿਹਾ, ਬੀਬੀ ਤੂੰ ਸਾਈਡ ਖੜੇ ਹੋ, ਤੇਰੇ ਬੰਦੇ ਦੇ ਬੂਟ ਨੇ, ਤੂੰ ਆਪਣੇ ਬੰਦੇ ਨਾਲ ਗੱਲ ਕਰਵਾ। ਨਹੀਂ ਜੀ, ਕਹਿੰਦੇ ਪਿੱਛੇ ਹੋ ਜਾ, ਤੇਰੇ ਕੋਲ ਆਪਾਂ ਕੁਝ ਨਹੀਂ ਲੈ ਕੇ ਗਏ। ਆਂਦੇ ਹੀ ਉਹਨਾਂ ਦਾ ਕਾਲਰ ਪਾੜ ਦਿੱਤਾ ਗਿਆ। ਦੇਖੋ ਪਹਿਲਾਂ ਇਹ ਉਹਨਾਂ ਦੇ ਪ੍ਰੂਫ ਨੇ, ਸਾਡੇ ਨਹੀਂ। ਫਿਰ ਜੀ ਮੌਕੇ ਤੇ ਪਹੁੰਚਦੇ ਮੇਰੇ ਬ੍ਰਦਰ ਇਨ ਲੋ, ਉਹਨਾਂ ਨੇ ਛੁਡਾਇਆ ਤੇ ਨਾਲ ਹੀ ਉਹਨਾਂ ਦੇ ਹੱਥੀ ਪਈ ਆ ਉਹ, ਠੀਕ ਹੈ। ਉਹਨਾਂ ਦੇ ਪ੍ਰੂਫਾਂ ਚੋਂ ਉਹਨਾਂ ਦੇ ਗਾਤਰੇ 'ਚ ਹੱਥੀ ਪਈ ਹੈ। ਤੇ ਫਿਰ ਇੱਕ ਇੱਕ ਬੰਦੇ ਦਾ ਸਬਰ ਹੁੰਦਾ ਹੈ, ਸਬਰ ਦਾ ਬਾਨ ਵੀ ਟੁੱਟਦਾ ਆ। ਤੇ ਉਸ ਦੌਰਾਨ ਉਹਨਾਂ ਨੇ ਆਪਣੀ ਰੱਖਿਆ ਲਈ ਕੀਤਾ ਆ, ਜੋ ਕੁਝ ਹੋਇਆ ਰੱਖਿਆ ਲਈ ਹੋਇਆ ਆ। ਜਦੋਂ ਉਹਨੂੰ ਕਹਿੰਦੇ। ਔਰ ਇੱਕ ਗੱਲ ਹੋਰ ਮੈਂ ਗੱਲ ਪੁੱਛਣਾ ਚਾਹਾਂਗੀ, ਅਗਰ ਇੱਕ ਜਨਾਨੀ ਨੂੰ ਕੁੱਟਦਾ ਆ, ਮੈਂ ਮੰਨ ਲਿਆ ਚਲੋ ਕੁੱਟਿਆ ਆ, ਜੇ ਇੱਕ ਜਨਾਨੀ ਨੂੰ ਕੋਈ ਪਰਸਨ ਕੁੱਟ ਰਿਹਾ ਤੇ ਉਹਦਾ ਹਸਬੰਡ ਖੜਾ ਹੋ ਕੇ ਵੀਡੀਓ ਬਣਾਏਗਾ? ਮੈਂ ਨਹੀਂ ਇਸ ਤਰ੍ਹਾਂ ਦਾ ਬੰਦਾ ਦੇਖਿਆ ਕਿ ਕੋਈ ਹਸਬੰਡ ਵੀਡੀਓ ਬਣਾਏਗਾ। ਮੈਂ ਇਸ ਚੀਜ਼ ਤੋਂ ਕਦੀ ਮੈਂ ਸੋਚ ਹੀ ਨਹੀਂ ਸਕਦੀ। ਹੋਰ ਦੂਸਰੀ ਗੱਲ, ਸਾਡੀ ਸਿੱਖ ਪਰਿਵਾਰ ਦੀਆਂ ਕੁੜੀਆਂ ਨੂੰ ਅਸੀਂ ਇੱਥੇ ਥਾਣੇ ਖੜੇ ਹਾਂ, ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਕਿ ਉਹ ਬੰਦਿਆਂ ਨੇ ਸਾਨੂੰ ਇੱਥੇ ਖੜਾ ਕਰਤਾ ਲਿਆ ਕੇ 400 ਰੁਪਏ ਪਿੱਛੇ। 400 ਰੁਪਏ ਪਿੱਛੇ ਜਦ ਕਹਿ ਵੀ ਰਹੇ ਤੈਨੂੰ ਆ ਕੇ ਆਪਾਂ ਸਾਈਡ ਹੋ ਜਾ ਬੀਬੀ, ਤੈਨੂੰ ਆ ਕੇ ਜਿੰਨਾ ਦਾ ਅੱਡਾ ਉਹ ਆ ਕੇ ਤੈਨੂੰ ਚੇਂਜ ਕਰ ਦੇਣਗੇ ਬੂਟ। ਹੈ ਨਹੀਂ ਹਟੀ, ਉਹਦਾ ਘਰ ਵਾਲਾ ਜੀ ਵੀਡੀਓ ਬਣਾਉਣ ਲੱਗ ਗਿਆ। ਕਹਿੰਦੇ ਜੀ ਮੇਰੇ ਹਸਬੰਡ ਨਾਲ। ਫਿਰ ਜਨਾਨੀ ਵੀ ਤੇ ਵੀਡੀਓ ਬਣਾਈ ਸਕਦੀ ਸੀ, ਜਨਾਨੀ ਨੇ ਆਪਣੇ ਹਸਬੰਡ ਦੀ ਵੀਡੀਓ ਕਿਉਂ ਨਹੀਂ ਬਣਾਈ? ਜਨਾਨੀ ਵੀ ਤੇ ਵੀਡੀਓ, ਜਨਾਨੀ 'ਚ ਦਿਮਾਗ ਨਹੀਂ ਸੀ, ਜਨਾਨੀ ਅਨਪੜ੍ਹ ਸੀ, ਉਹਨੇ ਆਪਣੇ ਹਸਬੰਡ ਦੀ ਵੀਡੀਓ ਕਿਉਂ ਨਹੀਂ ਬਣਾਈ? ਇਹ ਸਾਰਾ ਪ੍ਰੂਫ ਉਹਨਾਂ 'ਚੋਂ ਹੈ। ਪ੍ਰੂਫ ਤੇ ਜਿੱਥੇ ਮਰਜ਼ੀ ਦਿਖਾਈ ਜਾ। ਕੱਲ ਪ੍ਰੈਸ ਕਾਨਫਰੰਸ ਕੀਤੀ, ਸਭ ਕੁਝ ਕੀਤੀ, ਸਾਡੀ ਸੁਣਵਾਈ ਨਹੀਂ ਸੀਗੀ। ਸਾਡੀ ਸੁਣਵਾਈ ਆਪਾਂ 4 ਦਿਨ ਹੋ ਗਏ, ਕਦੀ ਥਾਣੇ ਜਾ, ਕਦੀ ਕਿੱਥੇ ਜਾ। ਅਸੀਂ ਸ਼ਹਿਰੀ ਭਾਜੀ ਕੋਲ ਗਏ, ਆਪਣੇ ਕੌਂਸਲਰ ਸਾਹਿਬ ਕੋਲ, ਉਹਨਾਂ ਨੇ ਆ ਸਾਨੂੰ ਇਨਸਾਫ ਦਿਵਾਇਆ ਆ। ਔਰ ਅੱਗੇ ਵੀ ਜੋ ਕਹਿਣਗੇ ਉਹਨਾਂ ਦੇ ਮੁਕਾਬਲੇ ਅਸੀਂ ਚੱਲਣਾ ਆ।
ਅੱਛਾ, ਜਿਸ ਤਰੀਕੇ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਮਹਿਲਾ ਨੂੰ ਹੱਥ ਮਰੋੜ ਕੇ ਉਸ ਦੇ ਉੱਪਰ ਕੜਿਆਂ ਦੇ ਨਾਲ ਵਾਰ ਕਰਨਾ, ਉਸ ਨੂੰ ਕੁੱਟਣਾ ਚੰਗੀ ਤਰੀਕੇ ਦੇ ਨਾਲ, ਇਹ ਜਦੋਂ ਤੁਸੀਂ ਵੀਡੀਓ ਦੇਖਦੇ ਹੋ ਉਦੋਂ ਮਨ ਦੇ ਵਿੱਚ ਪਹਿਲਾ ਖਿਆਲ, ਮੈਂ ਖਿਆਲ ਪੁੱਛੂੰਗਾ, ਖਿਆਲ ਕੀ ਆਉਂਦਾ ਹੈ?
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਇਸ ਚੀਜ਼ ਨੂੰ ਗਲਤ ਮੰਨਦੇ ਹੋ, ਨਹੀਂ ਮੰਨਦੇ ਹੋ?
ਮੈਂ ਇਸ ਚੀਜ਼ ਨੂੰ ਬਿਲਕੁਲ ਗਲਤ ਮੰਨਦੀ ਆ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ, ਪਰ ਇੱਕ ਸਬਰ ਦਾ ਬਾਨ ਹੁੰਦਾ ਆ। ਕੋਈ ਇੱਕ ਕਾਲਰ ਤੇ ਹੱਥ ਪਾਏਗਾ, ਭਰੇ ਬਾਜ਼ਾਰ 'ਚ ਇੱਕ ਸਿੱਖ ਆਪਣੀ ਕਿੱਦਾਂ ਬੇਇੱਜ਼ਤੀ ਕਰਵਾ ਲੂਗਾ? ਇੱਕ ਗਾਤਰੇ ਦੇ ਵਿੱਚ ਸਾਡੇ ਮਹਾਰਾਜ ਜੀ ਨੇ ਵੀ ਕਿਹਾ, ਇੱਕ ਬੰਦੇ ਦੀ ਦਸਤਾਰ ਉਦੋਂ ਖੁੱਲੂਗੀ ਜਦੋਂ ਇੱਕ ਕੁੜੀ ਨੂੰ ਲੋੜ ਹੋਏਗੀ। ਉਹ ਜਨਾਨੀ ਕਹਿੰਦੀ ਹੈ ਮੇਰਾ ਸੂਟ ਫਟਿਆ ਦਾ, 7 ਵਜੇ ਤੱਕ ਮੈਂ ਥਾਣੇ ਸੀਗੀ, 7 ਵਜੇ ਤੱਕ ਉਹ ਕਚਹਿਰੀ ਵੀ ਗਈ ਆਪਣੀ ਟਾਈਪ ਕਰਵਾਉਣ ਵਾਸਤੇ, ਤੇ 7 ਵਜੇ ਤੱਕ ਉਹ ਜਨਾਨੀ ਫਟੇ ਕੱਪੜਿਆਂ 'ਚ ਲੈ ਕੇ ਬੈਠੀ ਰਹੀ, ਜਨਾਨੀ ਫਟੇ ਕੱਪੜਿਆਂ 'ਚ ਫਿਰਦੀ ਰਹੀ। ਆ ਵੀ ਤੁਸੀਂ ਸੋਚੋ ਨਾ, ਜੇ ਤੇਰੇ ਕੱਪੜੇ ਫਟ ਗਏ, ਤੇਰੀ ਬਾਂਹ ਟੁੱਟ ਗਈ, ਇੱਥੋਂ ਡਰਾਮਾ ਕੀਤਾ, ਸਿਵਲ ਹਸਪੀਟਲ ਗਈ, ਮੇਰੀ ਬਾਂਹ ਟੁੱਟ ਗਈ, ਐਕਸਰਾ ਪ੍ਰੂਫ ਦੇ ਦੋ। ਫਿਰ ਤੇਰੇ ਕੋਲ ਪ੍ਰੂਫ ਸੀਗੇ, ਤੂੰ ਆਪਣੇ ਸਾਰੇ ਪ੍ਰੂਫ ਦਿੱਤੀ, ਸਾਨੂੰ ਕੋਈ ਗੱਲ ਨਹੀਂ। ਜਿੱਥੇ ਵਾਹਿਗੁਰੂ ਖੜਾ ਨਾ, ਜਿੱਥੇ ਮੇਰੇ ਸਿੱਖ ਪਰਿਵਾਰ ਖੜੇ ਨੇ, ਮੈਨੂੰ ਉੱਥੇ ਕਿਸੇ ਦੀ ਲੋੜ ਨਹੀਂ।
ਅੱਛਾ, ਉਹ ਤਾਂ ਕਹਿੰਦੇ ਪਏ ਨੇ ਕਿ ਬਈ ਮੈਂ ਬੂਟ ਬਦਲਾਣ ਆਈ ਸੀਗੀ, ਮੈਂ ਕਿਹਾ ਕਿ ਭਾਜੀ 400 ਰੁਪਏ ਦਾ ਬੂਟ ਹੈਗਾ ਹੈ, ਇੱਕ ਵਾਰ ਭਾਜੀ ਇਦਾਂ ਹੋ ਗਿਆ, ਇਹ ਜਿਹੜਾ ਜੋ ਵੀ ਹੋਇਆ, ਤੁਸੀਂ ਬੂਟ ਬਦਲ ਦਿਓ।
ਹਾਂਜੀ, ਭਾਜੀ ਅੱਜ ਕੱਲ,
ਮੇਰਾ ਸਵਾਲ ਸੁਣ ਲਓ। ਉਹ ਕਹਿੰਦੇ ਪਏ ਨੇ, ਮੈਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਬਈ ਤੂੰ ਬੂਟ ਭਾਵੇਂ ਇੱਕ ਦਾ ਦੋ ਲੈ ਜਾ, ਮੈਂ ਸ਼ਬਦ ਬੋਲਣ ਲੱਗਾ, ਵੈਸੇ ਬੋਲਣਾ ਨਹੀਂ ਚਾਹੀਦਾ, ਬੂਟ ਭਾਵੇਂ ਤੂੰ ਇੱਕ ਦਾ ਦੋ ਲੈ ਜਾ, ਪਰ ਤੂੰ ਇੱਕ ਵਾਰੀ ਸਾਈਡ ਦੇ ਉੱਤੇ ਆ ਜਾ। ਅਜਿਹੇ ਉਹ ਕਹਿੰਦੇ ਪਏ, ਇਲਜ਼ਾਮ ਲਗਾਉਂਦੇ ਪਏ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇੱਕ ਸਿੱਖ ਬੰਦਾ ਇਹ ਚੀਜ਼ਾਂ ਨਹੀਂ ਬੋਲ ਸਕਦਾ।
ਭਾਈ ਇਹ ਸਭ ਝੂਠ ਹੈ, ਮੈਂ ਮੌਕੇ ਤੇ ਸੀਗਾ।
ਇੱਕ ਸਿੱਖ ਬੰਦਾ ਇਹ ਚੀਜ਼ ਨਹੀਂ ਬੋਲ ਸਕਦਾ। ਮੈਂ ਇਹ ਚੀਜ਼ ਮੰਨ ਹੀ ਨਹੀਂ ਸਕਦੀ। ਮੈਂ ਇਹ ਗੱਲ ਐਕਸੈਪਟ ਕਰਦੀ ਹਾਂ, ਚਲੋ ਜੋ ਕੁਝ ਹੋਇਆ ਗਲਤ ਹੋਇਆ, ਲੇਕਿਨ ਇੱਕ ਸਿੱਖ ਬੰਦਾ ਇਹ ਚੀਜ਼ ਨਹੀਂ ਬੋਲ ਸਕਦਾ।
ਕੀ ਉਹ ਫਿਰ ਝੂਠ ਬੋਲ ਰਹੇ ਨੇ?
ਮੈਂ ਇਹ ਚੀਜ਼ਾਂ ਮੰਨ ਹੀ ਨਹੀਂ ਸਕਦੀ।
ਹੂੰ
ਉਹ ਝੂਠ ਬੋਲ ਰਹੇ ਆ ਕਿ ਨਹੀਂ, ਮੈਂ ਇਹ ਚੀਜ਼ ਨਹੀਂ ਮੰਨ ਸਕਦੀ।
ਹੂੰ
ਮੈਂ ਐਕਸੈਪਟ ਹੀ ਨਹੀਂ ਕਰ ਸਕਦੀ ਜੀ ਇਸ ਚੀਜ਼ ਨੂੰ।
ਉਹ ਕਹਿੰਦੇ ਪਏ ਨੇ ਕਿ ਬਈ ਜਦੋਂ ਇਹ ਗੱਲ ਹੋਈ ਉਦੋਂ ਮੇਰੇ ਹਸਬੰਡ ਨੇ ਉਹਨਾਂ ਨੂੰ ਕਿਹਾ ਕਿ ਬਈ ਕਿਸੇ ਤਰੀਕੇ ਦੀ ਇਹ ਗੱਲ ਨਾ ਕਰੋ। ਜਦੋਂ ਮੇਰਾ ਸਵਾਲ ਸੁਣ ਲਓ।
ਤੇ ਹਸਬੈਂਡ ਦੀ ਵੀਡੀਓ,
ਉਸ ਤੋਂ ਬਾਅਦ ਕਹਿੰਦੇ ਨੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਹੁਤ ਚੰਗੀਆਂ ਗਾਲਾਂ ਕੱਢੀਆਂ, ਗਾਲਾਂ ਤਰੀਕੇ ਨਾਲ ਕੱਢੀਆਂ। ਜਦੋਂ ਮੈਂ ਇਸ ਚੀਜ਼ ਤੋਂ ਮਨਾ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਜਿਹੜਾ ਹੈ ਉਹ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਤੇ ਜਿਸ ਤੋਂ ਬਾਅਦ ਜਦੋਂ ਮੇਰੀ ਵਾਈਫ ਨੇ ਮੈਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤੇ ਮੇਰੇ ਵਾਈਫ ਦੇ ਨਾਲ ਵੀ ਜਿਹੜੀ ਹੈ ਉਹ ਹੱਥੋਂ ਪਾਈ ਕੀਤੀ, ਜਿਸ ਦੌਰਾਨ ਮੈਂ ਵੀਡੀਓ ਬਣਾਈ। ਇਸ ਚੀਜ਼ ਨੂੰ ਤੁਸੀਂ ਮੰਨਦੇ ਹੋ?
ਹਾਂਜੀ।
ਹੂੰ
ਹਾਂਜੀ, ਮੈਂ ਮੰਨਦੀ ਹਾਂ, ਪਰ ਜੈਂਟਸ ਦੀ ਵੀਡੀਓ ਕੀਤੀ ਹੈ। ਜੇ ਉਹ ਮੇਰੇ ਹਸਬੈਂਡ ਉਹਦੇ ਘਰ ਵਾਲੇ ਨੂੰ ਮਾਰ ਰਹੇ ਨੇ ਤੇ ਲੇਡੀ ਵੀ ਤੇ ਵੀਡੀਓ ਬਣਾ ਸਕਦੀ ਹੈ।
ਹੂੰ
ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਫਿਰ ਲੇਡੀ ਦੀ ਵੀਡੀਓ ਕਿੱਥੇ ਹੈ?
ਹੂੰ
ਮੈਂ ਨਹੀਂ ਇਹ ਮੰਨਦੀ ਕਿ ਇੱਕ ਬੰਦਾ ਉਹਦੀ ਜਨਾਨੀ ਮਾਰ ਖਾ ਰਹੀ ਹੈ ਤੇ ਦੂਜਾ ਬੰਦਾ ਵੀਡੀਓ ਬਣਾ ਰਿਹਾ ਹੈ। ਕੀ ਗੱਲ, ਉਹਦਾ ਬੰਦਾ ਨਹੀਂ ਸੀ ਉਹ?
ਹੂੰ
ਉਹਦਾ ਘਰ ਵਾਲਾ ਸੀਗਾ।
ਹੂੰ
ਮੈਂ ਨਹੀਂ ਮੰਨ ਸਕਦੀ। ਮੈਂ ਅੱਜ ਆਪਣੇ ਘਰ ਵਾਲੇ ਕਰਕੇ ਅੱਜ ਇੱਥੇ ਤੱਕ ਪਹੁੰਚੀ ਹਾਂ, ਥਾਣੇ ਖੜੀ ਹਾਂ, ਜਿਹੜਾ ਕਿ ਇੱਕ ਸਿੱਖ ਪਰਿਵਾਰ ਦੀ ਕੁੜੀਆਂ ਨੂੰ ਸ਼ੋਭਾ ਨਹੀਂ ਦਿੰਦਾ।
ਹੂੰ
ਮੈਂ ਆਪਣੇ ਹਸਬੰਡ ਕਰਕੇ ਖੜੀ ਹਾਂ ਤੇ ਕੀ ਗੱਲ, ਉਹ ਹਸਬੰਡ ਆਪਣੀ ਵਾਈਫ ਦੀ ਵੀਡੀਓ ਬਣਾ ਰਿਹਾ?
ਹੂੰ
ਕਿਉਂ ਬਣਾ ਰਿਹਾ?
ਭਾਈ ਇਹ ਰਾਜਨੀਤਿਕ ਮੁੱਦਾ ਬਣ ਰਿਹਾ ਵਾ, ਕੋਈ ਏਦਾਂ ਦੀ ਗੱਲ ਨਹੀਂ ਹੈਗੀ। ਜੋ ਵੀ ਕਿਹਾ ਜਾ ਰਿਹਾ ਕਿ ਇੱਕ ਬੂਟ ਮਗਰ ਉਹਦੀ ਵੀਡੀਓ ਨਹੀਂ ਬਣੀ ਫੇਰ ਭਾਜੀ, ਜਿਹੜੀ ਉੱਥੇ ਸਾਰੇ ਆਪਣੇ ਅੱਡੇ ਵਾਲੇ ਹੈਗੇ ਨੇ, ਉਹਨਾਂ ਕੋਲ ਜਾ ਕੇ ਇਨਕੁਆਇਰੀ ਕਰੋ ਹੋਇਆ ਕੀ ਅਸਲ ਵਿੱਚ।
ਹੂੰ
ਹੁਣ ਇੱਕ ਬੰਦਾ ਆਪਣੀ ਜਨਾਨੀ ਨੂੰ ਕੁਟਵਾਉਣ ਡਿਆ, ਨਾਲ ਵੀਡੀਓ ਬਣਵਾਉਣ ਡਿਆ, ਇਹ ਤੇ ਕੋਈ ਹੋਰ ਮਕਸਦ ਨਾਲ ਹੀ ਆਏ ਆ। ਫਿਰ ਜਿਹੜਾ ਗਾਹਕ ਹੈ ਸਾਡੇ ਲਈ ਰੱਬ ਹੈ। ਮੈਨੂੰ 12-13 ਸਾਲ ਹੋ ਗਏ ਬੂਟਾਂ ਦਾ ਕੰਮ, ਕੋਈ ਵੀ ਕੰਪਲੇਂਟ ਆਈ ਹੋਵੇ ਗੱਲ ਕਰੋ ਭਾਜੀ। ਅਸੀਂ ਪਿਆਰ ਨਾਲ ਇੰਨੇ ਤਰੀਕੇ ਨਾਲ ਗੱਲ ਕਰਦੇ ਕਸਟਮਰ ਨਾਲ ਆਪਣੇ ਭਾਜੀ, ਮਗਰ ਇਹ ਕਿਸੇ ਹੋਰ ਇਰਾਦੇ ਨਾਲ ਹੀ ਆਏ ਸੀਗੇ।
ਹੂੰ ਅੱਛਾ, ਜਿਸ ਤਰੀਕੇ ਦੇ ਨਾਲ ਕੁੱਟਮਾਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ
ਉਹਨਾਂ ਨੇ ਮੇਰੇ ਉੱਤੇ ਇਲਜ਼ਾਮ ਵੀ ਲਗਾਇਆ ਹੈਗਾ ਕਿ ਛੋਟੇ ਭਰਾ ਤੇ ਵੀ ਪਰਚਾ ਕਰੋ, ਉਹਨਾਂ ਨੇ ਵੀ ਹੱਥ ਚੱਕਿਆ। ਹੁਣ ਵੀਡੀਓ ਵਿੱਚ ਸਾਹਮਣੇ ਜਦ ਮੈਂ ਆਇਆ ਤੇ ਛੁਡਾਇਆ ਤੇ ਉਹ ਮੇਰੇ ਹੱਥੀ ਪਈ ਏ। ਆ ਸਭ ਕੁਝ ਤੁਹਾਡੇ ਸਾਹਮਣੇ ਹੈਗਾ ਜੀ।
ਹੂੰ
ਉੱਥੇ ਜਿਹੜੇ ਮੌਜੂਦ ਸੀ ਉਹ ਵੀ ਗਵਾਹੀ ਦੇਣ ਆਏ, ਉਹਨਾਂ ਨੇ SHO ਨੇ ਕੱਲ ਜਾ ਕੇ ਆਪ ਜਾ ਕੇ ਇਨਕੁਆਇਰੀ ਕੀਤੀ ਹੈ।
ਫਿਰ FIR ਕਿਵੇਂ ਦਰਜ ਹੋ ਗਿਆ? ਜੇਕਰ ਸਾਰੀ ਗੱਲ ਸਾਫ਼ ਹੈਗੀ ਹੈ, ਜੇਕਰ ਤੁਸੀਂ ਇਹ ਤਸਵੀਰਾਂ ਲੈ ਕੇ ਘੁੰਮ ਰਹੇ ਹੋ, ਫਿਰ FIR ਕਿਸ ਗੱਲ ਲਈ ਦਰਜ ਹੋ ਗਈ ਜੀ?
ਇਹ ਤੇ SHO ਨੂੰ ਪੁੱਛਣਾ ਜਿਹੜਾ ਉਸ ਦਿਨ ਸਾਡੀ ਲਿਖੀ ਨਹੀਂ ਹੈਗੀ, ਸਾਨੂੰ 2 ਦਿਨ ਟਾਲਦੇ, ਸਾਨੂੰ ਤੇ ਤੀਜੇ ਦਿਨ ਪਤਾ ਲੱਗਾ ਜਾ ਕੇ ਕਿ ਤੁਹਾਡੇ ਉੱਤੇ ਵੀ ਮੁਕੱਦਮਾ ਹੋ ਗਿਆ।
ਹੂੰ
ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ। ਇਸ ਕਰਕੇ ਸਾਨੂੰ ਆਪਣੇ ਸ਼ਹਿਰੀ ਵੀਰੇ ਤੇ ਸਿੱਖ ਤਾਲ ਕਮੇਟੀ ਵਾਲੇ ਭਾਈਆਂ ਦਾ ਸਹਾਰਾ ਮਿਲਿਆ ਵਾ, ਜਿਸ ਕਰਕੇ ਅਸੀਂ ਇਸ ਮੁਕਾਮ ਤੇ ਪਹੁੰਚੇ ਹੈਗੇ ਆ।
ਹੂੰ ਅੱਛਾ, ਜਿਸ ਤਰੀਕੇ ਦੀ ਜਦੋਂ ਇਹ ਵੀਡੀਓ ਵਾਇਰਲ ਹੋਈ, ਜਦੋਂ ਕੁੱਟਮਾਰ ਹੋ ਰਹੀ ਸੀ, ਤੁਸੀਂ ਉਸ ਜਗ੍ਹਾ ਦੇ ਉੱਤੇ ਸੀਗੇ, ਤੁਸੀਂ ਦੇਖਿਆ ਜਦੋਂ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਕੁੱਟਮਾਰ ਜੋ ਹੋਈ ਹੈ ਉਹ ਸਹੀ ਹੈ ਜਾਂ ਗਲਤ ਹੈ?
ਦੇਖੋ ਭਾਈ, ਵੀਡੀਓ ਤੇ ਸਾਰਿਆਂ ਨੇ ਵੇਖੀ ਏ, ਉਹਦੇ ਵਿੱਚ ਕੱਪੜੇ ਪਹਿਲਾਂ ਕਿਹਦੇ ਫਟੇ ਪਏ ਨੇ?
ਇਹ ਤੁਸੀਂ ਨੋਟਿਸ ਕੀਤਾ ਆ?
ਤੁਸੀਂ ਜਦੋਂ ਉਸ ਵੀਡੀਓ ਨੂੰ ਸਟਾਰਟਿੰਗ ਤੋਂ ਦੇਖੋਗੇ ਤੇ ਉਸ ਵੀਡੀਓ ਦਾ ਜਦੋਂ ਸਟਾਰਟ ਆਪਾਂ ਸਟਾਰਟ ਐਂਡ ਕਲਿੱਪ ਸਟਾਰਟ ਹੋਣਾ ਹੈ, ਉਦੋਂ ਹੀ ਉਸ ਕਲਿੱਪ ਦੀ ਸਟਾਰਟਿੰਗ ਦੇ ਵਿੱਚ ਦੇਖੀਏ ਕਿ ਜਿਹੜਾ ਦੁਕਾਨਦਾਰ ਹੈ, ਜਿਹੜਾ ਇਹਨਾਂ ਦਾ ਬ੍ਰਦਰ ਹੈ, ਜਿਹੜਾ ਉੱਥੇ ਉਸ ਟਾਈਮ ਮੌਕੇ ਤੇ ਇਕੱਲਾ ਸੀ, ਉਹਦੇ ਉਹ ਇੱਥੋਂ ਕੱਪੜੇ ਕਿੱਦਾਂ ਪਾਟ ਗਏ?
ਹੁਣ ਜਦੋਂ ਕਿਸੇ
ਕਿਉਂਕਿ ਜੇ ਲੜਾਈ ਝਗੜਾ ਮੰਨ ਲਓ, ਜੇ ਆਪਾਂ ਕਹਿੰਦੇ ਆ ਵੀ ਉਸੇ ਵੀਡੀਓ ਦੇ ਵਿੱਚ ਲੜਾਈ ਝਗੜਾ ਲੇਡੀਜ਼ ਨਾਲ ਸਟਾਰਟ ਹੋਇਆ, ਤੇ ਫਿਰ ਸਟਾਰਟਿੰਗ ਤੋਂ ਪਹਿਲਾਂ ਆਲਰੇਡੀ ਉਹ ਕੱਪੜੇ ਘਰੋਂ ਹੀ ਪਾੜ ਕੇ ਲਿਆਇਆ, ਜਾਂ ਜਿੰਨੇ ਆ ਨੂੰਦਰਾਂ ਵੱਜੀਆਂ ਨੇ ਜਾਂ ਜਿੰਨੀ ਉਹ ਖਿੱਚ ਧੂ ਹੋਈ ਹੈ, ਉਹ ਉਹਦੇ ਨਾਲ ਪਹਿਲਾਂ ਉਹ ਵਾਲਾ ਸਿਰਫ ਉਹ ਕਲਿੱਪ ਨੂੰ ਉਹਨੂੰ ਹਾਈਲਾਈਟ ਕਰਕੇ ਤੇ ਉਹ ਇੱਕ ਤਰਫਾ ਕਾਰਵਾਈ ਕਰਾ ਦਿੱਤੀ ਗਈ। ਹੁਣ ਜਦੋਂ ਪੁਲਿਸ ਦੇ ਕੋਲ ਅਸੀਂ ਆ ਕੇ ਆਪਣੇ ਜਿਹੜੇ ਤੱਥ ਰੱਖੇ ਨੇ ਮਾਰਕੀਟ ਵਾਲੇ, ਦੇਖੋ ਦੁਕਾਨਦਾਰ ਇੱਕ ਐਸਾ ਪ੍ਰੋਫੈਸ਼ਨ ਹੈ ਕਿ ਦੁਕਾਨਦਾਰ ਦੇ ਨਾਲ ਜਿਹੜਾ ਦੁਕਾਨਦਾਰ ਹੈ ਉਹ ਇੱਕ ਦੂਜੇ ਨਾਲ ਜੈਲਸ ਕਰਦਾ ਹੈ, ਕਿਉਂਕਿ ਉਹਦੀ ਕੰਪੀਟੀਸ਼ਨ ਹੁੰਦਾ ਵੀ ਮੇਰਾ ਗਾਹਕ ਉਹਨੇ ਲੈ ਗਿਆ, ਮੇਰਾ ਗਾਹਕ ਉਹਨੇ ਲੈ ਗਿਆ। ਪਰ ਮੈਂ ਇਹ ਕਹਿੰਦਾ ਇਸ ਕੰਪੀਟੀਸ਼ਨ ਦੇ ਦੌਰਾਨ ਵੀ, ਜੈਲਸ ਦੇ ਦੌਰਾਨ ਵੀ, ਹੁਣ ਪੁਲਿਸ ਨੇ ਜਾ ਕੇ ਉਹ ਜਿਹੜੀਆਂ ਨਾਲ ਦੀਆਂ ਦੁਕਾਨਦਾਰਾਂ ਕੋਲੋਂ ਜਿਹੜੀਆਂ ਉੱਥੇ ਐਵੀਡੈਂਸ ਲਏ ਹੈ ਜਾਂ ਕੀਤਾ ਹੈ ਜਾਂ ਪੁੱਛਿਆ, ਉਹੀ ਜੇ ਡੇ ਫਸਟ ਲਏ ਹੁੰਦੇ ਤੇ ਮੇਬੀ ਸ਼ਾਇਦ ਇੱਥੇ ਤੱਕ ਇੰਨੀ ਕੰਟਰੋਵਰਸੀ ਨਾ ਪੈਦਾ ਹੁੰਦੀ। ਝਗੜਾ ਹੋਇਆ, ਕਿਸੇ ਨੇ ਕਾਨੂੰਨ ਹੱਥ 'ਚ ਲਿਆ, ਹੁਣ ਉਹਦੇ ਉੱਤੇ ਜੇ ਮੰਨ ਲਓ ਬੀਬੀ ਨਾਲ ਕੁੱਟਮਾਰ ਹੋਈ ਹੈ ਤੇ ਬੀਬੀ ਦੇ ਕੁੱਟਮਾਰ ਦਾ ਪਰਚਾ ਜੋ ਬਣਦਾ ਸੀ ਉਹ ਪੁਲਿਸ ਨੇ ਦੇ ਦਿੱਤਾ, ਤੇ ਜੋ ਉਹਦੇ ਨਾਲ ਦੁਕਾਨਦਾਰ ਨਾਲ ਹੋਇਆ ਉਹਦੀ ਵੀ ਤਾਂ ਕਾਰਵਾਈ ਕਰ ਦਈਏ, ਇੱਕ ਤਰਫਾ ਕਾਰਵਾਈ ਕਿਉਂ ਕਰੀਏ? ਬਾਕੀ ਇਸ ਗੱਲਾਂ ਨੂੰ ਅੱਜ ਬਣਾਉਂਦਿਆਂ ਹੋਇਆਂ, ਇਸ ਗੱਲਾਂ ਨੂੰ ਅੱਜ ਹਾਈਲਾਈਟ ਕਰਦਿਆਂ ਹੋਇਆਂ ਅੱਜ ਨਵੀਆਂ ਤੋਂ ਨਵੀਆਂ ਉਹ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ। ਕੋਈ ਉਹ ਇੱਕ ਅਯੂਬ ਨਾਂ ਦਾ ਇੱਕ ਬੰਦਾ ਹੈ, ਉਹ ਇਸ ਗੱਲ ਨੂੰ ਮੁਸਲਮਾਨ ਤੇ ਇੱਕ ਸਿੱਖ ਦੀ ਉਹ ਗੱਲ ਨੂੰ ਇੱਕ ਰੰਗਤ ਦੇਣ ਦੀ ਗੱਲ ਕਰ ਰਿਹਾ। ਇੱਕ ਝਗੜਾ ਹੋਇਆ ਹੈ, ਸਿੰਪਲ, ਕੋਈ ਵੀ ਬੰਦਾ ਝਗੜਾ ਕਰ ਸਕਦਾ, ਕਿਸੇ ਨਾਲ ਵੀ ਕਿਸੇ ਦਾ ਝਗੜਾ ਹੋ ਸਕਦਾ ਹੈ, ਉਹਨੂੰ ਮਜ਼ਹਬ ਨਾਲ ਜੋੜਨ ਦੀ ਤਾਂ ਗੱਲ ਹੀ ਕੁਛ ਨਹੀਂ ਸੀ। ਔਰ ਅੱਜ ਵੇਖੋ, ਅੱਜ ਸਿੱਖ ਤਾਲਮੇਲ ਕਮੇਟੀ, ਮੰਨ ਲਓ ਅੱਜ ਇੱਕ ਸਿੱਖ ਪਰਿਵਾਰ ਨਾਲ ਇਹ ਧੱਕਾ ਹੋਇਆ ਜਾਂ ਸਿੱਖ ਤਾਲਮੇਲ ਕਮੇਟੀ ਨੇ ਉਹਨਾਂ ਨਾਲ ਖੜਾ ਹੋਇਆ, ਸਿੱਖ ਤਾਲਮੇਲ ਕਮੇਟੀ ਦਾ ਤੇ ਇੱਕ ਫੰਡਾਮੈਂਟਲ ਇੱਕ ਉਹਦਾ ਫਰਜ਼ ਹੈ ਕਿ ਉਹਨੇ ਹਰ ਇੱਕ ਗੁਰਸਿੱਖ ਦੇ ਨਾਲ ਜਾਂ ਸਿੱਖ ਨਾਲ ਜਿੱਥੇ ਉਹਦੇ ਨਾਲ ਧੱਕਾ ਹੋਏਗਾ ਉੱਥੇ ਉਹ ਖੜੀ ਹੋਏਗੀ।
ਅੱਛਾ, ਮੈਂ ਤੁਹਾਡੇ ਵੱਲ ਹਰਪਾਲ ਜੀ ਆਉਣਾ ਵਾਂ, ਪਰ ਇੱਕ ਦੋ ਕੁ ਸਵਾਲ ਇਹਨਾਂ ਕੋਲ ਕਰ ਲਵਾਂ। ਅੱਛਾ, ਜਿਸ ਤਰੀਕੇ ਦਾ ਜੋ ਵੀ ਹੁਣ FIR ਹੋਈ, ਸਾਰਾ ਕੁਝ ਹੋਇਆ ਹੈਗਾ, ਤੁਸੀਂ ਉਸ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੁਝ ਰਵੱਈਆ ਤੁਹਾਡੇ ਨਾਲ ਵਰਤਿਆ ਗਿਆ?
ਠੀਕ ਸੀ ਜੀ, ਠੀਕ ਸੀ। ਬਾਕੀ ਜੋ ਸਾਡੇ ਨਾਲ ਆਏ ਹੈ ਸਿੱਖ ਤਾਲਮੇਲ ਕਮੇਟੀ, ਹੁਣ ਸਾਡਾ ਇਹੀ ਸਟੈਪ ਰਹੇਗਾ, ਜੋ ਇਹ ਕਹਿਣਗੇ, ਜਿਸ ਤਰ੍ਹਾਂ ਕਹਿਣਗੇ, ਕੌਂਸਲਰ ਸਾਹਿਬ ਜਿਸ ਤਰ੍ਹਾਂ ਕਹਿਣਗੇ, ਸਾਡਾ ਉਹੀ ਫੈਸਲਾ ਹੈ ਜੀ।
ਠੀਕ ਹੈ ਜੀ। ਹਰਪਾਲ ਜੀ, ਇੱਕ ਪ੍ਰੈਸ ਕਾਨਫਰੰਸ ਹੋਈ ਹੁਣ, ਉਸ ਦੇ ਵਿੱਚ ਤੁਹਾਡੇ ਉੱਪਰ, ਤੁਹਾਡੀ ਸਿੱਖ ਤਾਲਮੇਲ ਕਮੇਟੀ ਉੱਪਰ ਕਾਫੀ ਇਲਜ਼ਾਮ ਲੱਗੇ ਨੇ। ਉਹ ਕਹਿੰਦੇ ਨੇ ਕਿ ਇਹ ਉਹ ਤਾਲਮੇਲ ਕਮੇਟੀ ਹੈ ਜੋ ਨਜਾਇਜ਼ FIR ਕਰਾਉਂਦੀ ਹੈ, FIR ਕਰਾ ਕੇ ਪੈਸੇ ਵਸੂਲਦੀ ਹੈ। ਇਹ ਇਲਜ਼ਾਮ ਤੁਹਾਡੇ ਉੱਪਰ ਲੱਗੇ ਨੇ, ਇਹਨਾਂ ਇਲਜ਼ਾਮਾਂ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਗੁਰਦੁਆਰਾ ਸਾਹਿਬ ਦੀ ਇੱਕ ਬੇਅਦਬੀ ਦਾ ਜਿਹੜਾ ਇੱਕ ਹਵਾਲਾ ਦਿੱਤਾ ਗਿਆ, ਉਹਦੇ ਵਿੱਚ ਉਹ ਜਿਹੜੀ ਉਹਨੂੰ ਇੱਕ ਜਿਹੜਾ ਬਿਆਨ ਹੈ, ਉਹ ਬਿਆਨ ਦੀ ਕਾਪੀ ਨੂੰ ਉੱਥੇ ਉਹ ਹਾਈਲਾਈਟ ਕਰਕੇ ਦਿਖਾਇਆ ਗਿਆ, ਬਟ ਉਸ ਬਿਆਨ ਦੇ ਜਿਹੜਾ ਪਿੱਛੇ ਵਾਲਾ ਜਿਹੜਾ ਐਪੀਸੋਡ ਹੈ ਉਹ ਕਿਸੇ ਨੇ ਵੀ ਉਹਨੂੰ ਉੱਥੇ ਨਹੀਂ ਰੱਖਿਆ। ਉਹ ਮੈਂ ਦੱਸਣਾ ਚਾਹੁੰਦਾ ਕਿ ਉਸ ਜਦੋਂ ਉਹ ਆਪਣਾ ਬੇਅਦਬੀ ਦਾ ਹੋਇਆ ਸੀ ਜਦੋਂ ਉੱਥੇ, ਤੇ ਸ਼ਹਿਰ ਦੀਆਂ ਮੇਨ ਮੇਨ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਮੇਨ ਜਥੇਬੰਦੀਆਂ, ਉਹਨਾਂ ਨੇ ਲਿਖਤੀ ਤੌਰ ਤੇ ਬਕਾਇਦਾ ਸਾਈਨ ਕਰਕੇ
ਤੁਸੀਂ ਦੱਸ ਦਿਓ ਜੀ।
ਸਾਈਨ ਸਹੀ ਨਹੀਂ ਸਾਈ।
ਉਹ ਸਾਰਿਆਂ ਨੇ ਆਪਣੀਆਂ ਉਸ ਆਪਣੇ ਸਾਨੂੰ ਜਿਹੜਾ ਉਹ ਪਰਦੇਸੀ ਸਾਹਿਬ ਨੂੰ ਜਿਹੜੀਆਂ ਉਹ ਲਿਆ ਕੇ ਦਿੱਤੀਆਂ। ਮੈਂ ਇਹਦੇ ਪ੍ਰਿੰਟ ਆਊਟ ਕੱਢ ਕੇ ਆਪ ਜੀ ਨੂੰ ਉਹ ਵੀ ਦੇ ਦਿਆਂਗਾ।
ਬਿਲਕੁਲ ਹੈਗਾ, ਮੈਂ ਭੇਜ ਦੇਣਾ।
ਉਹਦੇ ਮੈਂ ਵੈਸੇ ਇੱਕ ਗੱਲ ਕਰ ਰਿਹਾ ਵੀ ਉਹ ਜਦੋਂ ਇਹ ਜਿਹੜੀਆਂ ਇਹ ਜਦੋਂ 17 ਕਮੇਟਾ ਬੰਦਿਆਂ ਦੇ ਜਿਹੜੀਆਂ ਸਾਈਨ ਨੇ, 17 ਪ੍ਰਬੰਧਕ ਕਮੇਟੀਆਂ ਦੇ ਸਾਈਨ ਨੇ ਜਾਂ ਸਿੱਖ ਜਥੇਬੰਦੀਆਂ ਦੇ ਸਾਈਨ ਨੇ, ਉਹਦੇ ਚ ਕੱਲਾ ਤਜਿੰਦਰ ਪਰਦੇਸੀ ਜਾਂ ਕੱਲਾ ਸਿੱਖ ਤਾਲਮੇਲ ਕਮੇਟੀ ਕਿੱਦਾਂ ਗੁਨੇਗਾਰ ਬਣ ਗਈ? ਉਹ ਕਹਿੰਦੇ ਸੀ ਇੱਕ ਗੱਲ ਹੈ ਵੀ ਜਦੋਂ ਇੱਕ ਕਮੇਟੀ ਦਾ ਇੱਕ ਇਸ਼ੂ ਉੱਠਿਆ, ਉਸ ਇਸ਼ੂ ਦੇ ਵਿੱਚ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹ ਸਾਰਿਆਂ ਨੇ ਲਿਆ ਕੇ ਜਦੋਂ ਇੱਕ ਗੱਲ ਰੱਖੀ ਵੀ ਹਾਂ ਵੀ ਉਹ ਮੰਦਬੁੱਧੀ ਹੈ ਤੇ ਉਹਨੇ ਉਹ ਦੁੱਧ ਜਿਹੜਾ ਰੋੜਿਆ ਜਾਂ ਕੀਤਾ ਤੇ ਉਹਨੂੰ ਉਹ ਜਿਹੜਾ ਉਹ ਮਾਫ ਕਰ ਦਿੱਤਾ ਜਾਵੇ, ਤੇ ਉਸ ਗੱਲ ਉੱਤੇ ਜੇ ਤਜਿੰਦਰ ਸਿੰਘ ਪਰਦੇਸੀ ਉਹਨਾਂ ਨੇ ਆਪਣੇ ਬਿਆਨਾਂ ਉੱਤੇ ਜਿਹੜਾ ਪਰਚਾ ਦਰਜ ਕਰਾਇਆ ਸੀ, ਉਹਦੇ 'ਚ ਕੋਈ ਕਿੱਥੇ ਕਿਹੜਾ ਕੋਈ ਲਾਲਚ ਜਾਗਿਆ, ਕਿਹੜਾ ਕੋਈ ਪੈਸੇ ਦਾ ਲੈਣ ਦੇਣ ਹੋਇਆ? ਖਾਮਖਾਂ ਅੱਜ ਇੱਕ ਚੰਗੀ ਭਲੀ ਔਰਤ ਜੇ ਰੋਡ ਦੇ ਉੱਤੇ ਜਾ ਰਹੀ ਹੈ ਤੇ ਉਹਦੇ ਉੱਤੇ ਆਪਾਂ ਕੋਈ ਵੀ ਇੱਕ ਕਿੰਤੂ ਪਰੰਤੂ ਕਰ ਦਈਏ, ਉਹਦੇ ਤੱਥ ਕੀ ਹੈ? ਸਭ ਝੂਠ ਹੈ, ਝੂਠਾਂ ਦਾ ਪਲੰਦਾ ਹੈ। ਹੁਣ ਮੇਰੀ ਇੱਕ ਗੱਲ ਨਹੀਂ ਸਮਝਦੇ, ਸਾਡੀ ਉਹ ਮਾਰਕੀਟ ਐਸੋਸੀਏਸ਼ਨ ਦਾ ਮਸਲਾ ਸੀ, ਗੁਰਦੇਵ ਆਪਣਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਉੱਥੇ ਮਾਰਕੀਟ ਦਾ ਐਸੋਸੀਏਸ਼ਨ ਦਾ ਮਸਲਾ ਸੀ, ਉਹਦੇ ਤੋਂ ਮਾਰਕੀਟ ਐਸੋਸੀਏਸ਼ਨ ਜਿਹੜੀ ਆਲਰੇਡੀ ਉਹ ਸਾਰਿਆਂ ਕੋਲੋਂ ਹਰ ਸਾਲ ਜਿਹੜੀ ਹੈ ਉਹ ਬਕਾਇਦਾ ਉੱਥੋਂ ਉਹਨਾਂ ਕੋਲ ਫੰਡਸ ਲੈਂਦੀ ਸੀ ਔਰ ਵੈਲਫੇਅਰ ਉੱਤੇ ਲਾਉਂਦੀ ਸੀ। ਹੁਣ ਉਹ ਫੰਡਸ ਦੇ ਇਸ਼ੂ ਨੂੰ ਵੀ ਉਹ ਚੁੱਕ ਕੇ ਹਰਪਾਲ ਸਿੰਘ ਚੱਢੇ ਨਾਲ ਜੋੜ ਦੇਣਾ ਜਾਂ ਕਰ ਦੇਣਾ, ਕਿਉਂਕਿ ਹਰਪਾਲ ਸਿੰਘ ਚੱਢਾ ਉਸ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਸੀ, ਪ੍ਰੈਜ਼ੀਡੈਂਟ ਨੇ ਹੀ ਉਹਦੇ ਸਾਰੇ ਲੈਣ ਦੇਣ ਕਰਨੇ ਸੀ ਨਾ। ਜੇ ਮੰਨ ਲਓ ਉਸ ਗੱਲ ਦਾ ਉਹ ਰਵਿਦਾਸ ਧਾਮ ਦੇ ਵਿੱਚੋਂ ਪ੍ਰਬੰਧਕ ਕਮੇਟੀ ਨੇ ਕਿਹਾ ਵੀ ਨਹੀਂ ਚੱਢਾ ਸਾਹਿਬ ਵੀ ਇਹ ਅਸੀਂ ਆਪਣੇ ਵੱਲੋਂ ਕਰਾਂਗੇ, ਅਸੀਂ ਆਪਣੀ ਵੈਲਫੇਅਰ ਕਰਾ ਕੇ ਦਿਆਂਗੇ ਤੁਹਾਨੂੰ, ਠੀਕ ਹੈ ਜੀ, ਜੋ ਪੈਸੇ ਉਹ ਆਏ ਸੀ ਉਹ ਆਲਰੇਡੀ ਪੈਸੇ ਅਸੀਂ ਉਹਨਾਂ ਨੂੰ ਮੋੜ ਦਿੱਤੇ। ਇਹਦੇ 'ਚ ਮੈਲਾਫਾਈਡ ਕਿੱਥੇ ਆਈ? ਪੈਸੇ ਖਾਣ ਦਾ ਲਾਲਚ ਕਿੱਥੋਂ ਆਇਆ? ਨਾਲੇ ਉਸ ਵਾਹਿਗੁਰੂ ਪ੍ਰਮਾਤਮਾ ਦੀ ਬਖਸ਼ਿਸ਼ ਦੇ ਨਾਲ ਨਾ ਉਹ ਪ੍ਰਮਾਤਮਾ ਨੇ ਮੈਨੂੰ ਨਾ ਉਸ ਕਣ ਤੋਂ ਚੱਕ ਕੇ ਤੇ ਕਿੱਥੇ ਤੱਕ ਲਿਆ, ਤਾਂ ਮੈਂ ਉਹਦਾ ਸ਼ੁਕਰਾਨਾ ਕਰਦਾ। ਇਹ 2 4 5 ਲੱਖ ਰੁਪਏ, 10 ਲੱਖ ਜਾਂ 20 ਲੱਖ ਨਾ ਇਹ ਮੇਰਾ ਕੋਈ ਫਰਕ ਨਹੀਂ ਪੈ ਚੱਲਿਆ, ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ। ਬਾਕੀ ਰਹਿ ਗਈ ਉਹ ਫਿਰ ਇੱਕ ਹੋਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਗੰਦ ਘੋਲਿਆ ਗਿਆ। ਗੰਦ ਕੀ ਘੋਲਿਆ ਗਿਆ ਕਿ ਇਹ ਸ਼ੰਟੂ ਸ਼ੂਟਰ, ਉਹ ਅੱਜ ਤੋਂ 20 25 30 ਸਾਲ ਪੁਰਾਣੀਆਂ ਗੱਲਾਂ ਨੇ, ਮਰ ਗਿਆ ਉਹ ਸ਼ੰਟੂ, ਮਰ ਗਿਆ ਉਹ ਸ਼ੰਟੂ ਸ਼ੂਟਰ। ਹਰਪਾਲ ਸਿੰਘ ਚੱਢਾ ਅੱਜ ਦੇ ਸਮਾਜ ਦੇ ਵਿੱਚ ਵਿਚਰ ਰਿਹਾ। ਹਰਪਾਲ ਸਿੰਘ ਚੱਢਾ ਦੇ ਨਾਲ ਕੋਈ ਮਾੜੀ ਗੱਲ ਹੈਗੀ ਹੈ, ਉਹਨੂੰ ਲਿਆ ਕੇ ਰੱਖੋ, ਫਿਰ ਮੈਂ ਤੁਹਾਨੂੰ ਪੁੱਛਾਂ।
ਅੱਛਾ, ਉਹ ਤਾਂ ਕਹਿ ਰਹੇ ਨੇ ਕਿ ਬਈ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਲਗਾਤਾਰ ਹਰਪਾਲ ਸਿੰਘ ਚੱਢਾ ਤੇ ਉਹਨਾਂ ਦੀ ਕਮੇਟੀ FIR ਤੇ FIR ਕਰਾ ਰਹੀ ਹੈ ਤੇ ਲੋਕਾਂ ਤੋਂ ਉਹਨਾਂ ਨੇ ਬੰਦੇ ਬੰਦੇ ਉਸ ਜਗ੍ਹਾ ਦੇ ਉੱਤੇ ਖੜੇ ਕਰਕੇ ਰੱਖੇ ਆ ਕਿ ਬਈ ਆਹ ਦੇਖੋ, ਇਹਨਾਂ ਤੋਂ ਇਹਨਾਂ ਨੇ ਪੈਸੇ ਮੰਗੇ ਹੈਗੇ ਆ, ਪਰਚੇ ਰੱਦ ਕਰਾਉਣ ਦੇ।
ਦੇਖੋ, ਜਿਹੜੀਆਂ ਗੱਲਾਂ ਮੈਂ ਅੱਜ ਇੱਥੇ ਮੇਰਾ ਖਿਆਲ ਸਵੇਰ ਦਾ ਨਾ ਇੱਥੇ 2-400 ਬੰਦਾ ਜਿਹੜਾ ਉਹ ਇਕੱਠਾ ਹੋਇਆ, ਉਹ ਇਸ ਇਸ਼ੂ ਨਾਲ ਇਕੱਠਾ ਹੋਇਆ ਕਿ ਹਾਂ ਵੀ ਉਹਦਾ ਜਿਹੜੀ ਹੈ ਇਸ ਗੱਲ ਦੇ ਉੱਤੇ ਆਪਾਂ ਉਹ ਪਹਿਰਾ ਦਈਏ। ਹੁਣ ਇਸ ਗੱਲ ਦੇ ਵਿੱਚ ਵੀ ਇਸੇ ਹੀ ਪਰਿਵਾਰ ਦੇ ਕੋਲ ਕਿਹੜੇ ਬੰਦਿਆਂ ਨੇ ਕੀ ਅਪਰੋਚ ਕੀਤੀ ਹੈ, ਮੈਂ ਉਹ ਵੀ ਤੁਹਾਨੂੰ ਹੁਣ ਆਪਣੇ ਮਾਈਕ ਤੋਂ ਦੱਸਣ ਲੱਗਾ ਕਿ ਭਾਵੇਂ ਇਹਨਾਂ ਨੂੰ ਸਵਾਲ ਪਾ ਕੇ ਪੁੱਛਿਓ ਵੀ ਇਹਨਾਂ ਕੋਲੋਂ ਪੈਸੇ ਦੀ ਮੰਗ ਕੀਤੀ ਗਈ ਵੀ ਤੁਸੀਂ ਪੈਸੇ ਦਿਓ ਤੇ ਤੁਹਾਡਾ ਰਾਜੀਨਾਮਾ ਕਰ ਦਿੰਦੇ ਹਾਂ, ਅਸੀਂ ਪਰਚਾ ਕੈਂਸਲ ਕਰਾ ਦਿੰਦੇ ਹਾਂ।
ਇਹ ਕਿਹਨਾਂ ਨੇ ਕਿਹਾ ਜੀ ਤੁਹਾਨੂੰ ਪੈਸੇ ਦੇਣ?
ਸਾਡੇ ਵਾਸਤੇ ਕਿ ਸਾਨੂੰ ਕਿਸੇ ਨੇ ਨਹੀਂ ਕਿਹਾ। ਨਾਲੇ ਇੱਕ ਸਿੱਖ ਭਾਈਚਾਰਾ, ਇੱਕ ਸਿੱਖ ਬੰਦਾ ਕਦੀ ਨਹੀਂ ਕਹੇਗਾ। ਉਹ ਭੁੱਖਾ ਮਰ ਜਾਏਗਾ, ਲੂਣ ਨਾਲ ਰੱਖ ਕੇ ਰੋਟੀ ਖਾ ਲੇਗਾ, ਲੇਕਿਨ ਕਮਿਸ਼ਨ ਨਹੀਂ ਮੰਗੇਗਾ। ਸਾਡੇ ਨਾਲ ਧਰਮ ਵਿੱਚ ਹੈਗਾ ਨਾ।
ਨਹੀਂ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ। ਤੁਹਾਨੂੰ ਕਿਹਨੇ ਫੋਨ ਕੀਤਾ ਕਿ ਬਈ ਤੁਸੀਂ ਪੈਸੇ ਦਿਓ, ਅਸੀਂ ਪਰਚਾ ਰੱਦ ਕਰਾਵਾਂਗੇ?
ਸਾਨੂੰ ਕਿਸੇ ਨੇ ਨਹੀਂ ਕੀਤਾ, ਸਾਨੂੰ ਕਿਸੇ ਨੇ ਨਹੀਂ ਫੋਨ ਕੀਤਾ। ਨਾ ਸਾਨੂੰ ਕੋਈ ਕਹੇਗਾ, ਨਾ ਅਸੀਂ ਕਰਨਾ ਆ।
ਇਹੀ ਜਿਹੜੀਆਂ ਗੱਲਾਂ ਨੇ, ਇਹ ਇੱਕ ਦੂਜੇ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ। ਸਾਡੇ ਕੋਲੇ ਇਸ ਵੇਰ ਦੀਆਂ ਇੱਥੇ 10 ਸਾਰੀਆਂ ਗੱਲਾਂ ਹੋ ਗਈਆਂ ਵੀ ਹਾਂਜੀ ਉਹਦਾ ਜੀ ਤੁਸੀਂ ਉਹ ਪੈਸੇ ਮੰਗਦੇ ਨੇ, ਪੈਸੇ ਦੇ ਕੇ ਜੀ ਤੇ ਉਹਦਾ ਪਰਚਾ ਕੈਂਸਲ ਹੋ ਜਾਏਗਾ। ਉਹ ਮੈਂ ਕਿਹਾ ਇਹ ਪੁਲਿਸ ਦਾ ਕੰਮ ਹੈ। ਨਾਲੇ ਸਿੱਖ ਤਾਲਮੇਲ ਕਮੇਟੀ ਜਾਂ ਹਰਪਾਲ ਸਿੰਘ ਚੱਢਾ ਜਾਂ ਹਰਪ੍ਰੀਤ ਸਿੰਘ ਨੀਟੂ ਜਾਂ ਤਜਿੰਦਰ ਸਿੰਘ ਪਰਦੇਸੀ ਜਾਂ ਸਾਡਾ ਸ਼ਹਿਰੀ ਚੱਢਾ ਜਾਂ ਹੋਰ ਮੇਬੀ ਜਿੰਨੇ ਵੀ ਪ੍ਰੋਮੀਨੈਂਟ ਫਿਗਰਸ ਜਾਂ ਜਿਹੜੀਆਂ ਸ਼ਹਿਰ 'ਚ ਵਿਚਰਦੀਆਂ ਨੇ, ਉਹ ਕੋਈ ਅਥਾਰਟੀ ਨਹੀਂ ਨੇ। ਅਥਾਰਟੀ ਜਿਹੜੀਆਂ ਨੇ ਉਹ ਪੁਲਿਸ ਹੈ। ਪੁਲਿਸ ਨੇ ਆਪਣੇ ਤੌਰ ਦੇ ਉੱਤੇ ਇਨਵੈਸਟੀਗੇਟ ਕਰਕੇ ਉਸ ਗੱਲ ਦੇ ਉੱਤੇ ਜਿਹੜਾ ਉਹ ਆਪਣਾ ਵਰਕ ਕਰਨਾ ਹੈ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਗੈਰ ਇਹ ਪਰਚਾ ਦਰਜ ਹੀ ਨਹੀਂ ਸੀ ਹੋ ਸਕਦਾ। ਜੇ ਪੁਲਿਸ ਦੀ ਇਨਵੈਸਟੀਗੇਸ਼ਨ ਹੋਈ ਹੈ ਤਾਂ ਹੀ ਉਹ ਪਰਚਾ ਦਰਜ ਹੋਇਆ। ਅੱਜ ਜੇ ਉਸ ਪਰਚੇ ਦੇ ਵਿੱਚ ਅਮੈਂਡ ਹੋਣ ਜਾ ਰਹੀ ਹੈ, ਅੱਜ ਉਹ ਕ੍ਰਾਸ ਪਰਚਾ ਜੇ ਹੋਣ ਜਾ ਰਿਹਾ ਹੈ, ਤੇ ਉਹ ਵੀ ਪੁਲਿਸ ਨੇ ਆਪਣੇ ਤੌਰ ਤੇ ਵੈਰੀਫਾਈ ਕੀਤਾ ਨਾ। ਉਹਦੇ 'ਚ ਸਾਡਾ ਕੀ ਰੋਲ ਹੈ? We are not authority ਕਿ ਅਸੀਂ ਆਪਣੇ ਆਪ ਸਾਈਨ ਕਰਾਂਗੇ, ਸਾਡੇ ਸਾਈਨਾਂ ਤੇ ਪਰਚਾ ਦਰਜ ਹੋ ਜਾਏਗਾ, ਮੁੜ ਕੇ ਅਸੀਂ ਸਾਈਨ ਕਰਾਂਗੇ ਤੇ ਰਾਜੀਨਾਮਾ ਹੋ ਜਾਏਗਾ ਜਾਂ ਪਰਚਾ ਕੈਂਸਲ ਹੋ ਜਾਏਗਾ। We are not the authority. ਅਸੀਂ ਹਾਂ ਆਪਣੀ ਗੱਲ ਪ੍ਰਸ਼ਾਸਨ ਦੇ ਕੋਲ ਰੱਖਣੀ ਕਰਨੀ ਉਹ ਸਾਡਾ ਹੱਕ ਹੈ, ਉਹ ਅਸੀਂ ਜ਼ਰੂਰ ਰੱਖੀਏ।
ਫਿਰ ਜੋ ਉਹ ਲੋਕ ਆਏ ਸੀਗੇ ਜਿਨ੍ਹਾਂ ਨੇ ਤੁਹਾਡੇ ਉੱਪਰ ਇਲਜ਼ਾਮ ਲਗਾਏ, ਜਿਨ੍ਹਾਂ ਨੇ ਤੁਹਾਨੂੰ ਕਿਹਾ, ਜਿਹੜੇ ਲੋਕ ਉਸ ਜਗ੍ਹਾ ਦੇ ਉੱਤੇ ਪ੍ਰੈਜ਼ੈਂਟ ਸੀਗੇ ਕਿ ਬਈ ਆਹ ਸਾਡੇ ਨਾਲ ਹੋਇਆ, ਉਹ ਝੂਠੇ ਨੇ?
ਚਲੋ ਮੈਨੂੰ ਇਹ ਗੱਲ ਹੁਣ ਪਬਲਿਕਲੀ ਇਸ ਮੀਡੀਆ ਰਾਹੀਂ ਨਹੀਂ ਕਹਿਣੀ ਚਾਹੀਦੀ ਸੀ, ਪਰ ਮੈਂ ਹੁਣ ਕਹਿਣ ਲੱਗਾ। ਇਹ ਉਹੀ ਹਰਜਿੰਦਰ ਸਿੰਘ ਜਿੰਦਾ ਹੈ ਜਿਨੇ ਕਿ ਹਰ ਵਾਰ 2, 4, 5 ਸਾਲਾਂ ਦੇ ਵਿੱਚ ਕਦੀ ਕਿਸੇ ਗੁਰਦੁਆਰੇ 'ਚ ਦਖਲ ਦੇ ਕੇ, ਕਦੀ ਕਿਸੇ ਗੁਰਦੁਆਰੇ 'ਚ ਦਖਲ ਦੇ ਕੇ ਉੱਥੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ, ਪ੍ਰਬੰਧਕ ਕਮੇਟੀਆਂ ਨੂੰ ਕਾਬਜ ਹੋਣ ਦੀ ਨੀਅਤ ਦੇ ਨਾਲ ਉਹ ਕੀਤਾ। ਹੋ ਜੇ ਲੇਟੈਸਟ ਆ ਹੁਣ ਦੀ ਅਜੇ ਸਾਲ ਪੁਰਾਣੀ ਗੱਲ ਹੈ ਕਿ ਏਕਤਾ ਵਿਹਾਰ ਗੁਰਦੁਆਰੇ ਸਾਹਿਬ ਦੇ ਵਿੱਚ ਵੀ ਇਹਨੇ ਆਪਣਾ ਉੱਥੇ ਉਹ ਰੋਲ ਅਦਾ ਕੀਤਾ। ਉਸ ਤੋਂ ਬਾਅਦ ਇਹੀ ਮੁੱਦਾ ਸਾਰਾ ਜਥੇਦਾਰ ਅਕਾਲ ਤਖਤ ਤੱਕ ਵੀ ਗਿਆ ਔਰ ਅਕਾਲ ਤਖਤ ਦੇ ਜਥੇਦਾਰ ਨੇ ਜੋ ਇਹਨੂੰ ਲਾਹਨਤਾਂ ਪਾ ਕੇ ਉੱਥੋਂ ਜੋ ਕੱਢਿਆ ਜਾਂ ਕੀਤਾ, ਉਹ ਵੀ ਤੇ ਜੱਗ ਜ਼ਾਹਿਰ ਹੈ। ਉਹਨੂੰ ਵੀ ਤੇ ਕੱਢਿਆ ਉੱਥੋਂ ਗੁਰਦੁਆਰੇ ਚੋਂ। ਅੱਜ ਉਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਅੱਜ ਚੁਣੀ ਹੋਈ ਪ੍ਰਬੰਧਕ ਕਮੇਟੀ ਜਿਹੜੀ ਉਹ ਚੱਲ ਰਹੀ ਹੈ। ਇਹੋ ਜਿਹੇ ਬੰਦੇ ਜਿਹੜੇ ਨੇ ਇਹ ਜਾਣ ਕੇ ਖਾਮ ਖਾਂ ਦੀ। ਹੁਣ ਮੇਰੀ ਇੱਕ ਗੱਲ ਹੈ, ਅੱਜ ਮੰਨ ਲਓ 2, 4, 5 ਜਾਂ 10 ਜਾਂ 20, ਮੈਂ ਕਹਿੰਦਾ 100 ਵੀ ਹੋਏਗਾ, ਉਹ 100 ਬੰਦੇ ਇਕੱਠੇ ਹੋ ਕੇ ਅੱਜ ਉਹ ਸਿੱਖ ਪੰਥ ਦੀ ਗੱਲ ਕਰਨ ਲੱਗ ਪੈਣ ਤੇ ਬਾਕੀ ਸਿੱਖ ਪੰਥ ਕਿੱਥੇ ਰਹਿ ਗਿਆ? ਬਾਕੀ ਸਿੱਖ ਸਿੱਖ ਨਹੀਂ, ਪੰਥ ਪੰਥ ਨਹੀਂ, ਇਹ ਵੱਡੇ ਪੰਥ ਦੇ ਬਣ ਗਏ ਜਥੇਦਾਰ।
ਕੰਮ ਤਾਂ ਉਹ ਹੈ ਵੀ ਜਿਹੜਾ ਕੋਈ ਕੰਮ ਕੀਤਾ ਹੋਵੇ ਤੇ ਬੋਲੇ। ਸਿੱਖ ਤਾਲਮੇਲ ਕਮੇਟੀ ਪਿਛਲੇ 12-15 ਸਾਲਾਂ ਤੋਂ ਜੇ ਕੰਮ ਕਰ ਰਹੀ ਹੈ ਤੇ ਉਹ ਕੰਮ ਦਾ ਇਤਿਹਾਸ ਸਾਰੇ ਮੀਡੀਆ ਕੋਲੇ, ਸਾਰੇ ਸਮਾਜ ਕੋਲੇ, ਸਾਰੇ ਸ਼ਹਿਰ ਕੋਲੇ ਹੈਗਾ। ਉਹਨੂੰ ਵਰਕਆਊਟ ਵੇਖੋ ਵੀ ਹਾਂ ਵੀ ਕੰਮ ਕਿੱਥੇ ਤੱਕ ਕੀਤਾ ਜਾਂਦਾ ਹੈ। ਇਹ ਨਹੀਂ ਵੀ ਹਾਂ ਵੀ ਆਪਣੀਆਂ ਕੋਈ ਝੂਠੀਆਂ ਇਹੋ ਜਿਹੀਆਂ ਪ੍ਰੈਸ ਕਾਨਫਰੰਸਾਂ ਕਰਕੇ ਤੇ ਆਪਾਂ ਝੂਠੀਆਂ ਤੋਹਮਤਾਂ ਲਾ ਦਈਏ। ਇਹ ਬਿਲਕੁਲ ਸਰਾਸਰ ਗਲਤ ਹੈ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸਿੱਖ ਤਾਲਮੇਲ ਕਮੇਟੀ ਹੈ ਜਿਨ੍ਹਾਂ ਵੱਲੋਂ ਇਸ ਬੀਬੀ ਦੇ ਨਾਲ ਜਿਹੜਾ ਹੈ ਖੜ ਕੇ ਹੁਣ, ਕਿਉਂਕਿ ਲਗਾਤਾਰ ਇਹ ਵੀਡੀਓ ਜਿਹੜੀ ਹੈ ਉਸ ਦਾ ਮਾਮਲਾ ਸੋਸ਼ਲ ਮੀਡੀਆ ਦੇ ਉੱਪਰ ਗਰਮਾਇਆ ਹੋਇਆ ਹੈ, ਲਗਾਤਾਰ ਕਈ ਬਿਆਨਬਾਜ਼ੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਇਹ ਵੀ ਆ ਰਿਹਾ ਹੈ ਕਿ ਇੱਕ ਸਰਦਾਰ ਬੰਦਾ ਕਿਸੇ ਔਰਤ ਨੂੰ ਕਿਵੇਂ ਕੁੱਟ ਸਕਦਾ ਹੈ। ਤਾਂ ਸਾਰਾ ਚੀਜ਼ ਜਿਹੜਾ ਹੈ ਤੁਹਾਨੂੰ ਦੱਸਣ ਦੀ ਹੈ ਤੇ ਕਲੈਰਿਟੀ ਕਰਾਉਣ ਦੀ ਜਿਹੜੀ ਹੈ ਉਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਸਭ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਰਾ ਕੁਝ ਸਮਝ ਆਇਆ ਹੋਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।